ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ ਸਾਰੀ ਸਾਧ ਸੰਗਤ ਜੀ, ਆਪ ਸਭ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਉਸ ਮਹਾਨ ਸੂਰਮੇ ਦੀ ਗੱਲ ਕਰਨ ਲੱਗੇ ਹਾਂ ਜਿਹਨੇ ਇੱਕ ਹੱਥ ਦੇ ਵਿੱਚ ਆਪਣਾ ਸੀਸ ਤੇ ਦੂਜੇ ਹੱਥ ਦੇ ਵਿੱਚ ਖੰਡਾ ਫੜ ਕੇ ਉਸ ਜ਼ਾਲਮਾਂ ਤੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਹਰਿਮੰਦਰ ਸਾਹਿਬ ਜੀ ਨੂੰ ਬਚਾਇਆ। ਮਾਪਿਆਂ ਦੇ ਘਰ ਪੁੱਤ ਪੈਦਾ ਹੁੰਦੇ ਆ, ਪਰ ਉਹ ਮਾਪੇ ਭਾਗਾਂ ਵਾਲੇ ਹੁੰਦੇ ਆ ਜਿਨ੍ਹਾਂ ਦੀ ਭਗਤੀ ਨਾਲ ਸਪੁੱਤ ਪੈਦਾ ਹੁੰਦੇ ਆ। ਇਹੋ ਜਿਹੇ ਸੀ ਸਾਡੇ ਧੰਨ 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 ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣਾ ਆਪਾ ਵਾਰਤਾ ਪਰ ਗੁਰੂ ਦੇ ਦਰ ਨੂੰ ਢਾਹ ਨਹੀਂ ਲੱਗਣ ਦਿੱਤੀ। ਉਹ ਇਹੋ ਜਿਹੇ ਸੂਰਮੇ ਸੀ ਜਿਨ੍ਹਾਂ ਨੂੰ ਬ੍ਰਹਮ ਗਿਆਨ ਸੀ, ਸ਼ਸਤਰ ਵਿੱਦਿਆ ਨਿਪੁੰਨ ਸੀ। ਬੁਢਾਪੇ ਵਿੱਚ ਵੀ ਅਠਾਰਾਂ ਸੇਰ ਦਾ ਖੰਡਾ ਫੇਰਿਆ ਤੇ ਦੁਸ਼ਮਣਾਂ ਕੋਲੋਂ ਗੁਰੂ ਦਾ ਦਰ ਆਜ਼ਾਦ ਕਰਵਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਾਰਾਂ ਸੌ ਤੇਤੀ ਦੀ ਗੱਲ ਆ, ਜਦ ਸਰਦਾਰ ਕਪੂਰ ਸਿੰਘ ਜੀ ਨੂੰ ਨਵਾਬੀ ਮਿਲਣ ਲੱਗੀ ਸੀ। ਉਹਨਾਂ ਨੇ ਕਿਹਾ, ਮੈਂ ਉਸ ਪੰਜ ਮਹਾਨ ਸ਼ਖਸੀਅਤਾਂ ਦੇ ਚਰਨ ਸਪਰਸ਼ ਕਰਕੇ ਹੀ ਨਵਾਬੀ ਹਾਸਲ ਕਰਨੀ ਆ। ਉਹ ਪੰਜ ਮਹਾਨ ਸ਼ਖਸੀਅਤਾਂ ਸੀ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਕਰਮ ਸਿੰਘ ਜੀ ਸ਼ਹੀਦ, ਸਰਦਾਰ ਮਹਾ ਸਿੰਘ ਜੀ ਸ਼ੁਕਰਚੱਕੀਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਸ਼ਹੀਦ ਬਾਬਾ ਮਹਾ ਸਿੰਘ ਜੀ ਸ਼ੁਕਰਚੱਕੀਆ। ਉਹਨਾਂ ਦੇ ਪਹਿਲਾਂ ਚਰਨ ਸਪਰਸ਼ ਕਰਾਏ ਪੰਜਾਂ ਦੇ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸਿਰ ਤੇ ਨਵਾਬੀ ਹਾਸਲ ਕੀਤੀ। ਇਹੋ ਜਿਹੇ ਸੀ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹ ਗੁਰੂ ਪਿਤਾ ਨੂੰ ਇੰਨੇ ਸਮਰਪਿਤ ਸੀ ਕਿ ਉਹਨਾਂ ਨੇ ਇੱਕ ਵਾਰ ਗੁਰੂ ਸਾਹਿਬ ਜੀ ਦੀ ਦੀਦਾਰ ਕਰਕੇ ਅੰਮ੍ਰਿਤ ਛਕ ਲਿਆ ਤੇ ਉਸ ਤੋਂ ਬਾਅਦ ਘਰ ਵੀ ਨਹੀਂ ਗਏ। ਛੋਟੇ ਹੁੰਦਿਆਂ ਬਚਪਨ ਦੇ ਵਿੱਚ ਜਦ ਅਨੰਦਪੁਰ ਸਾਹਿਬ ਉਹ ਆਏ, ਉਹਨਾਂ ਨੇ ਅੰਮ੍ਰਿਤ ਛਕਿਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੇ ਉੱਥੇ ਹੀ ਸਦਾ ਵਾਸਤੇ ਰਹਿ ਗਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸੋਲਾਂ ਸੌ ਬਿਆਸੀ ਈਸਵੀ ਨੂੰ ਪਾਹੁਪਿੰਡ ਸਾਹਿਬ ਹੋਇਆ। ਮਾਤਾ ਤ੍ਰਿਪਤਾ, ਮਾਤਾ ਪਿਓ ਪਿਤਾ ਜਿਉਣੀ ਜੀ ਦੇ ਕੁੱਖੋਂ ਪਿਤਾ ਭਗਤਾ ਜੀ ਦੇ ਘਰ ਹੋਇਆ। ਸਤਾਰਾਂ ਸੌ ਤਿੰਨ ਦੇ ਵਿੱਚ, ਸੋਲਾਂ ਸੌ ਨੜਿਨਵੇਂ ਦੇ ਵਿੱਚ ਉਹ ਅਨੰਦਪੁਰ ਸਾਹਿਬ ਦੀ ਨਗਰੀ ਵਿੱਚ ਆਏ, ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ। ਜਿੱਥੇ ਹਜ਼ਾਰਾਂ ਨੇ ਅੰਮ੍ਰਿਤ ਛਕਿਆ, ਉਹ ਵੀ ਉਹਨਾਂ ਵਿੱਚੋਂ ਇੱਕ ਸੀ। ਉਹਨਾਂ ਨੇ ਅੰਮ੍ਰਿਤ ਛਕਿਆ ਤੇ ਜਾਣ ਲੱਗੇ ਗੁਰੂ ਸਾਹਿਬ ਜੀ ਨੂੰ ਕਹਿੰਦੇ, ਗੁਰੂ ਸਾਹਿਬ ਜੀ ਹੁਣ ਆਗਿਆ ਬਖਸ਼ੋ। ਗੁਰੂ ਸਾਹਿਬ ਜੀ ਨੇ ਕਿਹਾ, ਇਹ ਸੀਸ ਤੇ ਹੁਣ ਗੁਰੂ ਦਾ ਹੈ। ਉਹਨਾਂ ਦੇ ਮਨ ਤੇ ਇਹ ਗੱਲ ਬੜੀ ਜ਼ਿਆਦਾ ਵੱਜ ਗਈ, ਉਹ ਫਿਰ ਉੱਥੇ ਹੀ ਰਹਿ ਗਏ। ਸਤਾਰਾਂ ਸੌ ਤਿੰਨ ਤੱਕ ਉਹਨਾਂ ਨੇ ਬ੍ਰਹਮ ਗਿਆਨ ਹਾਸਲ ਕੀਤਾ, ਸ਼ਸਤਰ ਵਿੱਦਿਆ ਲਈ, ਤੇ ਸਤਾਰਾਂ ਸੌ ਤਿੰਨ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਪਿਤਾ ਜੀ ਪਿੰਡ ਵਾਪਸ ਲੈ ਗਏ। ਸਤਾਰਾਂ ਸੌ ਚਾਰ ਤੱਕ ਉਹ ਪਿੰਡ ਹੀ ਰਹੇ, ਪਰ ਉਹਨਾਂ ਦੇ ਮਗਰੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੋੜਾ ਤੇ ਅਨੇਕਾਂ ਸ਼ਹੀਦੀਆਂ ਹੋਈਆਂ।
ਉਹ ਹਮੇਸ਼ਾ ਹੀ ਉਹਨਾਂ ਦੇ ਮਨ ਦੇ ਵਿੱਚ ਰਿਹਾ। ਪਰ ਇੱਕ ਵਾਰ ਵੇਲਾ ਫੇਰ ਆਇਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕਰਨਾ ਸੀ, ਉਦੋਂ ਵੀ ਉਹਨਾਂ ਨੇ ਆਪਣੀਆਂ ਫੌਜਾਂ ਦੇ ਨਾਲ ਟਾਕਰਾ ਲਿਆ, ਸਰਹੰਦ ਦੇ ਵਿੱਚ ਵਜ਼ੀਰ ਖਾਨ ਦੀਆਂ ਫੌਜਾਂ ਦਾ ਟਾਕਰਾ ਲਿਆ ਤੇ ਗੁਰੂ ਜੀ ਦੀ ਬੇਅਦਬੀ ਦਾ ਬਦਲਾ ਫੇਰ ਲਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਾਰਾ ਕੁਝ ਸਮਰਪਿਤ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਨਾਲ ਹੀ ਰਹੇ। ਆਓ ਹੁਣ ਆਪਾਂ ਉਹਨਾਂ ਦੇ ਜਦੋਂ ਉਸ ਤੋਂ ਬਾਅਦ ਉਹ ਦਮਦਮਾ ਸਾਹਿਬ ਜੀ ਦੀ ਧਰਤੀ ਦੇ ਵਿਸ਼ਰਾਮ ਦੇ ਵਿੱਚ ਭਗਤੀ ਦੇ ਵਿੱਚ ਲੀਨ ਸੀ, ਆਪਣੇ ਭੋਰੇ ਦੇ ਵਿੱਚ ਭਗਤੀ ਕਰਦੇ ਸੀ। ਉਹਨਾਂ ਨੇ ਦੋ ਘੜੇ ਰੱਖੇ ਸੀ, ਇੱਕ ਦੇ ਵਿੱਚ ਭਿੱਜੇ ਛੋਲੇ, ਦੂਜੇ ਦੇ ਵਿੱਚ ਪਾਣੀ ਰੱਖਦੇ ਸੀ। ਇੱਕ ਮੁੱਠੀ ਛੋਲਿਆਂ ਦੀ ਤੇ ਇੱਕ ਬਾਟਾ ਪਾਣੀ ਦਾ ਪੀਂਦੇ ਸੀ ਤੇ ਸੋਲਾਂ ਸੋਲਾਂ ਘੰਟੇ ਭਗਤੀ ਕਰਦੇ ਸੀ। ਕਹਿੰਦੇ ਆ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਵੈਰੀਆਂ ਦੀ ਹਿੱਕ ਚੀਰਦਾ ਜਾਂਦਾ ਤੇਰਾ ਖਾਲਸਾ। ਇਸ ਤਰ੍ਹਾਂ ਹੀ ਬਾਬਾ ਜੀ ਨੇ ਬ੍ਰਹਮ ਗਿਆਨ ਨੂੰ ਹੋਰ ਉੱਚੇ ਹੋਰ ਉੱਚਾ ਦਰਜਾ ਦਿੱਤਾ। ਫਿਰ ਉਹ ਬ੍ਰਹਮ ਗਿਆਨ ਆਪਣੀ ਭਗਤੀ ਦੇ ਵਿੱਚ ਲੀਨ ਸੀ। ਇੱਕ ਸਿੰਘ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਤੋਂ ਆਇਆ, ਉਹਨੂੰ ਪਤਾ ਲੱਗ ਉਹਨਾਂ ਨੇ ਉਸਨੇ ਜਦੋਂ ਵੇਖਿਆ ਕਿ ਅਬਦਾਲੀ ਨੇ ਆਪਣੀਆਂ ਫੌਜਾਂ ਭੇਜ ਕੇ ਹਰਿਮੰਦਰ ਸਾਹਿਬ ਜੀ ਦੀ ਧਰਤੀ ਨੂੰ ਬੇ ਦੀ ਬੇਅਦਬੀ ਕੀਤੀ ਆ, ਸਰੋਵਰ ਨੂੰ ਮਿੱਟੀ ਅਤੇ ਪਸ਼ੂਆਂ ਦੀਆਂ ਹੱਡੀਆਂ ਦੇ ਨਾਲ ਭਰ ਦਿੱਤਾ, ਇਮਾਰਤ ਹਰਿਮੰਦਰ ਸਾਹਿਬ ਜੀ ਦੀ ਤੋੜ ਰਿਹਾ। ਉਸਨੇ ਜਦ ਇਹ ਖਬਰ ਆ ਕੇ ਬਾਬਾ ਜੀ ਨੂੰ ਦਿੱਤੀ, ਉਹਨਾਂ ਨੇ ਉਸ ਵੇਲੇ ਖੰਡਾ ਆਪਣਾ ਬੇਮਿਆਨੀ ਕਰ ਲਿਆ। ਸੱਤ ਫੁੱਟ ਦਾ ਜਰਨੈਲ ਵੀਰ ਰਸ ਦੇ ਵਿੱਚ ਆ ਗਿਆ, ਅੱਖਾਂ ਲਾਲ ਹੋ ਗਈਆਂ, ਡੋਲੇ ਫੜ ਕੇ ਤੇ ਉਹਨਾਂ ਨੇ ਆਪਣਾ ਅੱਠ ਸਿੰਘਾਂ ਦਾ ਜੱਥਾ ਲੈ ਕੇ ਘੋੜਿਆਂ ਦੇ ਜਿਹੜੇ ਹਥਿਆਰ ਉਹਨਾਂ ਕੋਲ ਸੀ, ਬੰਦੂਕ, ਬਰਛਾ, ਖੰਡੇ, ਤੇਗੇ ਸਭ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਰਵਾਨਾ ਹੋ ਗਏ। ਪਿੰਡ ਪਿੰਡ ਜਾਂਦੇ ਰਹੇ, ਹੋਕਾ ਦਿੰਦੇ ਰਹੇ, ਸਾਰਿਆਂ ਨੂੰ ਦੱਸਦੇ ਰਹੇ ਕਿ ਆਪਣੇ ਹਰਿਮੰਦਰ ਸਾਹਿਬ ਜੀ ਦਾ, ਰਾਮਦਾਸ ਜੀ ਦੇ ਦਰ ਦੀ ਬੇਅਦਬੀ ਹੋਈ ਹੈ, ਸਾਰੇ ਨਾਲ ਚੱਲੋ ਜਿਹਨੂੰ ਆਪਣੇ ਗੁਰੂ ਨਾਲ ਪਿਆਰ ਹੈ। ਤਰਨ ਤਾਰਨ ਫਤਿਹ ਚੱਕ ਪਿੰਡ ਦੇ ਵਿੱਚ ਆ ਕੇ ਉਹਨਾਂ ਦਾ ਜਥੇ ਦੇ ਚਾਰ ਹਜ਼ਾਰ, ਸਾਢੇ ਚਾਰ ਹਜ਼ਾਰ ਤੱਕ ਦੀ ਗਿਣਤੀ ਹੋ ਗਈ। ਉੱਥੇ ਫਿਰ ਪਰਖ ਹੋਣ ਲੱਗੀ। ਧੰਨ ਧੰਨ ਬਾਬਾ ਦੀਪ ਸਿੰਘ ਆਪਣੇ ਮ- ਖੰਡੇ ਨੂੰ ਬੇਮਿਆਨਾ ਕੀਤਾ ਤੇ ਧਰਤੀ ਦੇ ਵਿੱਚ ਲਕੀਰ ਖਿੱਚੀ। ਉਥੇ ਅੱਜ ਗੁਰਦੁਆਰਾ ਲਕੀਰਗੰਜ ਸਾਹਿਬ ਸੁਸ਼ੋਭਿਤ ਆ। ਉਸ ਲਕੀਰ ਖਿੱਚਣ ਤੋਂ ਬਾਅਦ ਉਹਨਾਂ ਨੇ ਕਿਹਾ, ਜੋ ਤੋ ਪ੍ਰੇਮ ਖਿਲਣ ਕਾ ਚਾਹੋ, ਸਿਰ ਤਰ ਤਲੀ ਗਲੀ ਮਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੈ।
ਤਲੀ ਗਲੀ ਮੇਰੀ ਆਓ। ਜੇ ਕਾਨ ਨਾ ਕੀਜੇ।
ਜਿਹੜੇ ਜਿਹੜੇ ਸਿੰਘ ਨੂੰ ਘਰ ਨਾਲ ਆਪਣੇ ਪਰਿਵਾਰ ਨਾਲ ਮੋਹ ਹੈ, ਉਹ ਵਾਪਸ ਚਲੇ ਜਾਓ, ਤੇ ਜਿਹਨੂੰ ਗੁਰੂ ਨਾਲ ਪਿਆਰ ਹੈ ਉਹ ਲਕੀਰ ਪਾਰ ਕਰ ਆਓ ਤੇ ਜੰਗ ਦੇ ਮੈਦਾਨ ਵਿੱਚ ਉਤਰਨ ਲਈ ਤਿਆਰ ਹੋ ਜਾਓ।
ਸਾਰਾ ਦਾ ਸਾਰਾ ਸਾਢੇ ਚਾਰ ਹਜ਼ਾਰ ਦਾ ਜੱਥਾ ਲਕੀਰ ਪਾਰ ਕਰ ਗਿਆ ਤੇ ਜੰਗ ਨੂੰ ਤਿਆਰ ਬਰ ਤਿਆਰ ਹੋ ਕੇ ਸੂਰਮੇ ਜੈਕਾਰੇ ਛੱਡਦੇ ਜਾਂਦੇ ਆ, ਦੋਹਰੇ ਪੜਦੇ ਆ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਦਾ ਹਰ ਕੇ ਦਵਾਰ। ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂ ਜਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ
ਪੁਰਜਾ ਕੱਟ ਮਰੈ,
ਕਬਹੂ ਨਾ ਛਾਡੇ ਖੇਤ। ਸਾਰਾ ਜਥਾ ਜੰਗ ਦੇ ਮੈਦਾਨ ਵਿੱਚ ਉਤਰਿਆ, ਦੁਸ਼ਮਣਾਂ ਨੂੰ ਵੱਢਦਾ ਆ ਜਾ ਰਿਹਾ। ਕਿਤਨਾ ਜੰਗ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ। ਕਵਿਸ਼ਰੀ ਸਰਵਣ ਕਰਨਾ ਜੀ। ਸਾਰੀ ਸੰਗਤ ਨੂੰ ਬੇਨਤੀ ਆ, ਬੜੇ ਪਿਆਰ ਨਾਲ ਪਹਿਲਾਂ ਫਤਿਹ ਗਜਾਉਣੀ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਗੁਰੂ ਦਾ ਗੁਰ ਪਿਆ ਕਰਕੇ ਅਰਦਾਸਾਂ, ਤੁਹਾਡੇ ਉੱਤੇ ਸਤਿਗੁਰੂ ਮੈਨੂੰ ਭਰਵਾਸਾ।
ਤੁਹਾਡੇ ਉੱਤੇ
ਸਤਿਗੁਰੂ ਮੈਨੂੰ ਭਰਵਾਸਾ।
ਹੱਥ ਵਿੱਚ ਖੰਡਾ ਫੜ ਲਿਆ ਵੈਰੀ ਘਬਰਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਵੈਰੀ ਆਕੜ ਖਾਂ ਸੀ ਸਰਕਾਰ ਦੇ ਬੱਜੇ, ਵੇਖ ਕੇ ਤੁਰੇ ਸ਼ੇਰ ਵੱਲ ਪਿੱਛੇ ਨੂੰ ਭੱਜੇ। ਵੇਖ ਕੇ ਤੁਰੇ ਸ਼ੇਰ ਵੱਲ ਪਿੱਛੇ ਨੂੰ ਭੱਜੇ। ਵੈਰੀ ਆਕੜ ਖਾਂ ਸੀ
ਸਰਕਾਰ ਦੇ ਬੱਜੇ,
ਵੇਖ ਕੇ ਤੁਰੇ ਸ਼ੇਰ ਵੱਲ
ਪਿੱਛੇ ਨੂੰ ਭੱਜੇ।
ਕੀ ਕਰਾਂਗੇ ਇਸ ਨੂੰ ਨਾ ਮਨ ਵਿੱਚ ਆਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ।
ਸਿਰਸੀ ਵਾਂਗ ਦਵਾਣਿਆ ਜਾਪਣ ਜੋਗਿੰਦਾ, ਲਾ ਦਿੱਤੀਆਂ ਸਿੰਘਾਂ ਨੇ ਦੁਸ਼ਮਣ ਦੀਆਂ ਪੈਂਦਾਂ। ਲਾ ਦਿੱਤੀਆਂ ਸਿੰਘਾਂ ਨੇ ਦੁਸ਼ਮਣ ਦੀਆਂ ਪੈਂਦਾਂ। ਸਿਰਸੀ ਵਾਂਗ ਦਵਾਣਿਆ
ਜਾਪਣ ਜੋਗਿੰਦਾ, ਲਾ ਦਿੱਤੀਆਂ ਸਿੰਘਾਂ ਨੇ ਦੁਸ਼ਮਣ ਦੀਆਂ ਪੈਂਦਾਂ। ਖੂਨ ਹੋ ਕੇ ਪਹਾੜ ਚੋਂ ਜੋ ਪਾਣੀ ਆਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ।
ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਹੁਣ ਜੰਗ ਦੇ ਮੈਦਾਨ ਵਿੱਚ ਬਾਬਾ ਦੀਪ ਸਿੰਘ ਜੀ ਆਪਣੇ ਚਿੱਟੇ ਘੋੜੇ ਤੇ ਵੈਰੀਆਂ ਨੂੰ ਉਹ ਖਦੇੜਦੇ ਜਾ ਰਹੇ ਨੇ। ਇੱਕ ਹੱਥ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ, ਦੂਜੇ ਹੱਥ ਦੇ ਵਿੱਚ ਇਸੇ ਹੀ ਭਾਰ ਦਾ ਇੱਕ ਗੁਰਜ ਵੀ ਸੀ। ਇਹ ਸਾਡੇ ਪਰ ਪ੍ਰਚਾਰਕਾਂ ਦੀਆਂ ਗਲਤੀਆਂ, ਕਿਸੇ ਨੇ ਸਾਨੂੰ ਪੂਰਾ ਇਤਿਹਾਸ ਦੱਸਿਆ ਹੀ ਨਹੀਂ ਆ। ਇੱਕ ਹੱਥ ਵਿੱਚ ਖੰਡਾ, ਇੱਕ ਹੱਥ ਦੇ ਵਿੱਚ ਗੁਰਜ ਵੀ ਸੀ, ਜਿਹੜਾ ਉਸੇ ਹੀ ਭਾਰ ਦਾ ਸੀ। ਉਸੇ ਗੁਰਜ ਨਾਲ ਮੁਹੰਮਦ ਬਖਸ਼ ਖਾਨ ਦਾ ਸਿਰ ਚ ਮਾਰ ਕੇ ਗੁਰਜ ਇੱਕੋ ਵਾਰ ਨਾਲ ਬਾਬਾ ਜੀ ਨੇ ਉਹਨਾਂ ਨੂੰ ਖਤਮ ਕਰਤਾ ਸੀ। ਤੁਰਦੇ ਜਾਂਦੇ ਆ, ਅੱਗੇ ਜ਼ਬਰਦਸਤ ਖਾਂ ਹਾਥੀ ਦੇ ਉੱਤੇ ਚੜ੍ਹਿਆ ਸੀ। ਹਾਥੀ ਦੀ ਲੋਰ ਵਿੱਚ ਗੁਰੂ ਸਾਹਿਬ ਜੀ ਨੂੰ ਬਾਬਾ ਦੀਪ ਸਿੰਘ ਜੀ ਦੇ ਤਿੰਨ ਵਾਰ ਕੀਤੇ। ਬਾਬਾ ਦੀਪ ਸਿੰਘ ਨੇ ਤਿੰਨੋਂ ਵਾਰ ਰੋਕ ਲਏ ਤੇ ਫਿਰ ਜਦ ਹਾਥੀ ਦੀ ਲੋਰ ਵਿੱਚ ਬੈਠਾ, ਬਾਬਾ ਦੀਪ ਸਿੰਘ ਨੇ ਆਪਣੇ ਸਿਰ ਤੋਂ ਚੱਕਰ ਉਤਾਰਿਆ ਤੇ ਆਪਣੀ ਉਂਗਲ ਤੇ ਚੜਾਇਆ, ਇਹੋ ਜਿਹਾ ਚੱਕਰ ਘੁਮਾਇਆ, ਹਾਥੀ ਦੀ ਲੋਰੀ 'ਚ ਬੈਠਾ ਸੀ। ਬਾਬਾ ਦੀਪ ਚੱਕਰ ਮਾਰਿਆ, ਸੀਸ ਉਹਦਾ ਧੜ ਤੋਂ ਐਂ ਲੱਥ ਗਿਆ ਜਿਵੇਂ ਚੱਕ ਤੋਂ ਘੁਮਿਆਰ ਭਾਂਡਾ ਲਾ ਕੇ ਰੱਖ ਦਿੰਦਾ। ਦੁਸ਼ਮਣਾਂ ਦਾ ਜਰਨੈਲ ਜਮਾਲ ਖਾਨ ਚੜਿਆ ਹੁੰਦਾ ਵੰਗਾਰ ਦਾ, ਉਹ ਦੀਪ ਸਿੰਘਾ, ਲੋਕਾਂ ਦੇ ਪੁੱਤ ਕਿਉਂ ਮਰਵਾਨਾ, ਮੇਰੇ ਨਾਲ ਕੱਲੇ ਨਾ ਕੱਲਾ ਲੜ। ਅੱਗੋਂ ਦੀਪ ਸਿੰਘ, ਬਾਬਾ ਦੀਪ ਸਿੰਘ ਜੀ ਨੇ ਵੀ ਅੱਗੋਂ ਵੰਗਾਰਿਆ, ਆਇਆ ਜਮਾਲ ਖਾਨ, ਫੌਜ ਨੂੰ ਪਿੱਛੇ ਕਰ ਦੇ, ਕੱਲੇ ਨਾਲ ਕੱਲਾ ਟਾਕਰਾ ਲੈਨੇ, ਮੇਰੀ ਵੀ ਦਿਲੀ ਇੱਛਾ ਸੀ ਤੇਰੇ ਨਾਲ ਕੱਲੇ ਨਾਲ ਕੱਲਾ ਟਾਕਰਾ ਲਵਾਂ। ਇੱਕ ਪਾਸੇ ਫੌਜਾਂ ਦਾ ਜਰਨੈਲ ਜਮਾਲ ਖਾਨ, ਦੂਜੇ ਪਾਸੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸ਼ਹੀਦ ਮਿਸਾਲ ਦੇ ਤਰ ਸ਼ਹੀਦੀ ਮਿਸਾਲ ਤਰਨਾ ਦਲ ਦੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਘੋੜੇ ਤੋਂ ਉਤਰੇ ਆ। ਘਮਸਾਨ ਦਾ ਜੰਗ ਹੋਇਆ, ਸਾਰੀ ਫੌਜ ਵੇਖਦੀ ਰਹਿ ਗਈ ਆ। ਪਰ ਫਿਰ ਗੁਰੂ ਦੇ ਸਿੰਘ ਅੱਗੇ ਕਿਹਨੇ ਕਰਨਾ ਸੀ? ਪਰ ਉਹ ਵੀ ਵੇਖੋ ਜਮਾਲ ਖਾਨ ਕਿੱਡਾ ਤਕੜਾ ਸੂਰਮਾ ਸੀ, ਜਿਹਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਟਾਕਰਾ ਲਿਆ। ਘਮਸਾਨ ਦਾ ਯੁੱਧ ਹੋਇਆ ਦੋਨਾਂ ਸੂਰਮਿਆਂ ਦੇ ਵਿੱਚ, ਅੰਤ ਸਾਂਝਾ ਵਾਰ ਹੋਇਆ ਤੇ ਦੋਨਾਂ ਦੇ ਸੀਸ ਧੜ ਤੋਂ ਧੜ ਤੋਂ ਵੱਖਰੇ ਹੋ ਗਏ, ਧੜ ਤੋਂ ਜੁਦਾ ਹੋ ਗਏ ਤੇ ਧਰਤੀ ਤੇ ਡਿੱਗ ਪਏ ਆ। ਦੋਨੇ ਮੋਏ ਹੋ ਗਏ ਆ। ਪਰ ਇੱਕ ਸਿੰਘ ਭਾਵੁਕ ਹੋਇਆ, ਕਹਿੰਦਾ ਬਾਬਾ ਜੀ ਤੁਸੀਂ ਤੇ ਅਰਦਾਸ ਕਰਕੇ ਤੁਰੇ ਸੀ ਕਿ ਮੈਂ ਰਾਮਦਾਸ ਜੀ ਦੇ ਦਰ ਤੇ ਪਹੁੰਚ ਕੇ ਹੀ ਆਪਣਾ ਸੀਸ ਤਿਆਗ ਕਰਨਾ, ਸ਼ਹਾਦਤ ਪਾਉਣੀ ਹੈ। ਹੁਣ ਖਿੜਖੜਾ ਗਿਆ ਸੀ ਕਿ ਦੀਪ ਸਿੰਘਾ, ਤੂੰ ਤੇ ਆਪਣੇ ਗੁਰੂ ਦਾ ਸਿੰਘ ਹੀ ਨਹੀਂ, ਗੁਰੂ ਦਾ ਸਿੰਘ ਤੇ ਝੂਠ ਨਹੀਂ ਬੋਲਦਾ, ਤੂੰ ਤੇ ਝੂਠਾ ਹੋ ਗਿਆ, ਤੂੰ ਤੇ ਪਹਿਲਾਂ ਸ਼ਹਾਦਤ ਪਾ ਗਿਆ, ਇਹ ਤੇ ਪੰਜ ਕੋਹ ਦੂਰ ਹਰਿਮੰਦਰ ਸਾਹਿਬ। ਬਾਬਾ ਜੀ ਦੇ ਜਿਸਮ ਦੇ ਵਿੱਚ ਫੜਫੜਾਹਟ ਆਈ, ਥੋੜਾ ਜਿਹਾ ਉਹਨਾਂ ਨੇ ਹਿੱਲੇ, ਉੱਠੇ, ਸੱਜੇ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ, ਖੱਬੇ ਹੱਥ ਦੇ ਵਿੱਚ ਸੀਸ ਫੜਿਆ ਤੇ ਫੇਰ ਉੱਠ ਕੇ ਦੁਸ਼ਮਣਾਂ ਨੂੰ ਵੱਢਦੇ ਹੋਏ ਅੱਗੇ ਜਾ ਰਹੇ ਆ। ਸਾਰੀ ਮੁਗਲ ਫੌਜ ਅੱਗੇ ਲਾ ਕੇ ਭੱਜ ਗਈ ਆ। ਕਹਿੰਦੀ ਇਹ ਤੇ ਕਿ ਉਹਨੇ ਆਪਣੇ ਜਰਨੈਲ ਨੂੰ ਕਿਹਾ ਕਿ ਸਾਨੂੰ ਤਾਂ ਤੂੰ ਜਿਉਂਦਿਆਂ ਨਾਲ ਲੜਨ ਨੂੰ ਲਿਆਇਆ ਸੀ, ਅੱਗੇ ਤੇ ਸਾਨੂੰ ਮੋਏ ਟੱਕਰਨ ਦੇ ਆ, ਇਹ ਤੇ ਮਰ ਕੇ ਵੀ ਨਹੀਂ ਮਰਦੇ, ਇੱਕ ਹੱਥ 'ਚ ਸੀਸ ਲੈ ਕੇ ਸਾਡੇ ਮਗਰ ਭੂਤਾਂ ਵਾਂਗੂ ਪੈ ਗਏ ਆ।
ਫਿਰ ਅੱਗੋਂ ਉਹਨਾਂ ਨੂੰ ਤੈਮੂਰ ਖਾਂ ਅਬਦਾਲੀ ਦਾ ਪੁੱਤਰ, ਉਹਦੀ ਫੌਜ ਟੱਕਰ ਗਈ ਆ। ਵੀਹ ਹਜ਼ਾਰ ਫੌਜ ਤੇ ਪਹਿਲਾਂ ਹੀ ਸੀ, ਵੀਹ ਹਜ਼ਾਰ ਫੌਜ ਹੋਰ ਆ ਗਈ ਆ। ਬਾਬਾ ਜੀ ਦੀ ਫੌਜ ਜਿੱਤੀ ਗਈ ਸੀ, ਪਰ ਅੱਗੋਂ ਫਿਰ ਵੀਹ ਹਜ਼ਾਰ ਫੌਜ, ਚਾਲੀ ਹਜ਼ਾਰ ਫੌਜ ਨੇ ਫਿਰ ਤੋਂ ਹੱਲਾ ਬੋਲਿਆ। ਪਰ ਬਾਬਾ ਜੀ ਨੇ ਫਿਰ ਕਿ ਹਾਰ ਨਹੀਂ ਮੰਨੀ, ਦਰਬਾਰ ਸਾਹਿਬ ਤੱਕ ਪਹੁੰਚੇ ਆ, ਵੈਰੀਆਂ ਨੂੰ ਵੱਢਦੇ ਜਾਂਦੇ ਆ। ਹਰਮੰਦਰ ਸਾਹਿਬ ਜੀ ਦੇ ਦਰ ਤੇ ਪਹੁੰਚੇ ਆ, ਸ਼ਹੀਦੀ ਬੁੰਗੇ ਸਥਾਨ ਤੇ ਸੀਸ ਅਰਪਿਤ ਕੀਤਾ, ਸ਼ਹੀਦੀ ਦਿੱਤੀ ਆ, ਗੁਰੂ ਦਾ ਦਰ ਛੁਡਾਇਆ। ਫਿਰ ਸ਼ਹੀਦੀ ਪੂਰੀ ਕਰਕੇ, ਸ਼ਹੀਦੀ ਹਾਸਲ ਕਰਕੇ ਫਿਰ ਗੁਰੂ ਨੂੰ ਪਿਆਰੇ ਹੋਇਆ, ਫਿਰ ਪਰਲੋਕ ਸੁਧਾਰਿਆ ਉਹਨਾਂ ਨੇ। ਆਓ ਅੱਗੋਂ ਕੀ ਹੋਇਆ ਆਪਾਂ ਸੁਣੀਏ। ਉਹ ਵੱਡਾ ਜਮਾਲ ਖਾਂ ਸੀ, ਉਹ ਵੀ ਨਹੀਂ ਅੜਿਆ, ਛੁੱਟ ਗਿਆ ਖੰਡਾ ਉਸ ਦਾ ਜੋ ਹੱਥ ਵਿੱਚ ਫੜਿਆ। ਛੁੱਟ ਗਿਆ ਖੰਡਾ ਉਸ ਦਾ ਜੋ ਹੱਥ ਵਿੱਚ ਫੜਿਆ। ਉਹ ਵੱਡਾ ਜਮਾਲ ਖਾਂ ਸੀ,
ਉਹ ਵੀ ਨੀ ਅੜਿਆ, ਛੁੱਟ ਗਿਆ ਖੰਡਾ ਉਸ ਦਾ ਜੋ ਹੱਥ ਵਿੱਚ ਫੜਿਆ।
ਗੁਰੂ
ਕੋਈ ਨਹੀਂ ਜਾਣਦਾ ਜੋ ਆਣ ਉਡਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ।
ਬਈ ਇਕੱਠਾ ਵਾਰ ਸੀ ਦੋਵਾਂ ਨੇ ਜਦ ਤੇਜ ਚਲਾਇਆ, ਹੋਣੀ ਆਖੇ ਦੀਪ ਸਿੰਘ ਮੈਂ ਮਾਰ ਮੁਕਾਇਆ। ਹੋਣੀ ਆਖੇ ਦੀਪ ਸਿੰਘ ਮੈਂ ਮਾਰ ਮੁਕਾਇਆ। ਬਈ ਇਕੱਠਾ ਵਾਰ ਸੀ ਦੋਵਾਂ ਨੇ ਜਦ ਤੇਜ ਚਲਾਇਆ, ਹੋਣੀ ਆਖੇ ਦੀਪ ਸਿੰਘ ਮੈਂ ਮਾਰ ਮੁਕਾਇਆ। ਟੁੱਟੀ ਗਰਦਨ ਤੂਫਾਨ ਦੀ ਬਾਣੀ ਪਿਆ ਗਾਵੇ,
ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ।
ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ।
ਸਤਿ ਸ੍ਰੀ ਅਕਾਲ।
ਉਸ ਦਿਨ ਬਾਬਾ ਜੀ ਉਸ ਥਾਂ ਤੇ ਸ਼ਹੀਦ ਤੇ ਹੋ ਗਏ, ਪਰ ਦੁਨੀਆ ਵਾਸਤੇ, ਪਰ ਸਾਡੇ ਮਨਾਂ ਦੇ ਅੰਦਰ ਹਮੇਸ਼ਾ ਜਿਉਂਦੇ ਰਹਿਣਗੇ, ਕਿਉਂਕਿ ਬ੍ਰਹਮ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।